ਜਿਉ ਕੋ ਬੀਜੇਪੀ ਤਾਂ ਹਰੇਕ ਗੱਲ ਦੀ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ ਮਤਲਬ ਹਜੇ ਤਾਂ ਸਾਡੀ ਤਾਂ 70-80% ਤਾਂ ਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਤਾਂ ਇਹ ਹਜੇ ਅੱਗ ਲਾਈ ਹੋਈ ਨਹੀਂ ਤੇ ਨਾਲੇ ਧੂਆਂ ਕਹਿੰਦਾ ਦਿੱਲੀ ਪਹੁੰਚ ਗਿਆ ਦਿੱਲੀ ਧੂਆਂ ਪਹੁੰਚਣ ਵਾਸਤੇ ਨਾ ਘੱਟੋ-ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ-ਤਰਨ ਤੋਂ ਜਹਾ ਲੁਧਿਆਣੇ ਤੋਂ ਧੂਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ ਹਵਾ ਚੱਲਦੀ ਰਹੀ ਠੀਕ ਹੈ ਪਰ ਤੇ ਹਰਿਆਣਾ ਫਿਰ ਅਸੀਂ ਪਾਈਪਾਂ ਹੀ ਭੇਜਦੇ ਆ ਉੱਥੇ ਦਿੱਲੀ ਚ ਤੋਂ ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ ਯੂਪੀ ਵੀ ਤਾਂ ਅਜਾ ਤੂੰ ਜਾ ਕੇ ਦਿੱਲੀ ਖੜ ਜਾਂਦਾ ਫਿਰ ਦਿੱਲੀ ਤੋਂ ਵੀ ਘਾ ਲੱਗ ਜਾਂਦਾ ਹੁਣਾ ਫਿਰ Rajasthan ਵੀ ਹੈ Haryana ਵੀ ਹੈ UP ਵੀ ਹੈ ਉਹ ਵੀ ਫਸਲਾਂ ਵੇਚਦੇ ਨੇ ਉਹ ਵੀ ਝੋਨਾ ਨਾਲ ਕੁੜੀ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਿਟਾਣਾ ਅਸੀਂ ਝੋਨਾ ਦੇਵਾਂਗੇ ਰੋ ਨਾ ਲਓ ਜੀ ਉਦੋਂ ਤਾਂ ਕਹਿੰਦੇ ਮਿੰਤਾ ਕਰਦੇ ਆ ਸਨ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀਏ ਖੂਹ ਛੁੱਟੀਏ ਜੋ ਮਰਜ਼ੀ ਕਰੀਏ ਪਰ ਪਰ ਏਕੜ ਸਾਨੂੰ ਪਰਾਲੀ ਦਾ ਕੰਪਨਸੇਸ਼ਨ ਦੇ ਦਿਓ ਨਾ ਪੈਸੇ ਦੇਣੇ ਨਹੀਂ ਬਸ ਗਾਲਾਂ ਕੱਢਣੀਆਂ ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ ਅੱਜ ਪਰ ਰਹੇ ਆ ਪਰ ਇਲਜ਼ਾਮ ਸਾਰੇ 'ਤੇ ਆ